ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਗੁਰੂ ਅੰਗਦ ਦੇਵ ਜੀ ਬਾਰੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਤੀਆਂ ਅਤੇ ਆਹ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਸ਼੍ਰੀ ਗੁਰੂ ਅਮਰਦਾਸ ਜੀ ਦਾ ਪੂਰਾ itihas ਦੱਸੂੰਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਆਪਣੇ ਪੂਰੇ ਪਰਿਵਾਰ ਨਾਲ ਬੈਠ ਕੇ ਜ਼ਰੂਰ ਦੇਖਿਓ ਅਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਅਤੇ ਨਾਲੇ ਇੱਕਣਾ ਦੀਆਂ ਹੋਰ ਵੀ itihas ਨਾਲ ਜੁੜੀਆਂ ਹੋਈਆਂ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਹੁਣ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਵੀਡੀਓ। ਗੁਰੂ ਅਮਰਦਾਸ ਜੀ ਦਾ ਜਨਮ ਪਿੰਡ ਬਸਾਰਕੇ, ਜ਼ਿਲ੍ਹਾ ਅੰਮ੍ਰਿਤਸਰ 'ਚ ਹੋਇਆ ਤਾ। ਉਹਨਾਂ ਦੇ ਪਿਤਾ ਦਾ ਨਾਮ ਸ਼੍ਰੀ ਤੇਜਪਾਲ ਤਾ ਅਤੇ ਮਾਤਾ ਜੀ ਦਾ ਨਾਮ ਲਖਮੀ ਜੀ ਤਾ। ਅਮਰਦਾਸ ਜੀ ਦੇ ਪਿਤਾ ਜੀ ਪਿੰਡ 'ਚ ਖੇਤੀਬਾੜੀ ਅਤੇ ਵਪਾਰ ਦਾ ਕੰਮ ਕਰਦੇ ਤੇ। ਪੰਦਰਾਂ ਸੌ ਤਿੰਨ ਈਸਵੀ 'ਚ ਗੁਰੂ ਅਮਰਦਾਸ ਜੀ ਦਾ ਵਿਆਹ ਚੰਦ ਖੱਤਰੀ ਦੀ ਬੇਟੀ ਰਾਮ ਕੌਰ ਨਾਲ ਹੋਇਆ। ਉਹਨਾਂ ਦੇ ਘਰ ਦੋ ਪੁੱਤਰ ਮੋਹਨ ਜੀ ਅਤੇ ਮੋਹਰੀ ਜੀ ਅਤੇ ਦੋ ਪੁੱਤਰੀਆਂ ਭਾਨੀ ਜੀ ਅਤੇ ਦਾਨੀ ਜੀ ਨੇ ਜਨਮ ਲਿਆ। ਸ਼੍ਰੀ ਗੁਰੂ ਅਮਰਦਾਸ ਜੀ ਆਪਣੇ ਪਿਤਾ ਜੀ ਦੀ ਤਰ੍ਹਾਂ ਹਿੰਦੂ ਧਰਮ ਦੇ ਕਰਮਕਾਂਡ ਨੂੰ ਬੜੀ ਸ਼ਰਧਾ ਨਾਲ ਨਿਭਾਉਂਦੇ ਹੁੰਦੇ ਤੇ। ਵੇਦਾਂ ਦਾ ਅਤੇ ਮੰਤਰਾਂ ਦਾ ਜਾਪ ਕਰਨਾ, ਬ੍ਰਾਹਮਣਾਂ ਨੂੰ ਤਿਉਹਾਰਾਂ ਦੇ ਟਾਈਮ ਦਾਨ ਕਰਨਾ ਅਤੇ ਦੇਵੀ ਦੇਵਤਿਆਂ ਦੀ ਪੂਜਾ ਕਰਨੀ ਉਹਨਾਂ ਦੀ ਜ਼ਿੰਦਗੀ ਦਾ ਪੱਕਾ ਨਿਯਮ ਬਣਿਆ ਹੋਇਆ ਤਾ। ਆਪਣੇ ਪਿਛਲੇ ਕਰਮਾਂ ਦੇ ਪਾਪਾਂ ਨੂੰ ਧੋਣ ਵਾਸਤੇ ਅਮਰਦਾਸ ਜੀ ਬਿਆਲੀ ਸਾਲਾਂ ਦੀ ਉਮਰ 'ਚ ਹਰਿਦੁਆਰ ਨਹਾਉਣ ਵਾਸਤੇ ਗਏ। ਉਹ ਤੋਂ ਬਾਅਦ ਅਮਰਦਾਸ ਜੀ ਨੇ ਹਰ ਸਾਲ ਤੀਰਥਾਂ ਪਰ ਜਾ ਕੇ ਨਹਾਉਣ ਦਾ ਇਰਾਦਾ ਪੱਕਾ ਕਰ ਲਿਆ ਅਤੇ ਉਹ ਹਰ ਸਾਲ ਕਿਸੇ ਨਾ ਕਿਸੇ ਤੀਰਥ ਯਾਤਰਾ ਪਰ ਜਾਂਦੇ ਹੁੰਦੇ ਤੇ। ਪਰ ਇੰਨਾ ਸਭ ਕੁਝ ਕਰਨ ਤੋਂ ਬਾਅਦ ਵੀ ਅਮਰਦਾਸ ਜੀ ਨੂੰ ਆਤਮਿਕ ਸ਼ਾਂਤੀ ਕਿਤੇ ਵੀ ਨਹੀਂ ਤੀ ਮਿਲੀ। ਉਹਨਾਂ ਦਾ ਮਨ ਹਮੇਸ਼ਾ ਸੱਚੇ ਗਿਆਨ ਦੀ ਖੋਜ 'ਚ ਲੱਗਿਆ ਰਹਿੰਦਾ ਤਾ। ਇੱਕਣਾ ਕਰਦੇ ਕਰਦੇ ਫਿਰ ਇੱਕ ਦਿਨ ਆ ਹੀ ਗਿਆ ਜਦ ਉਹਨਾਂ ਦਾ ਮੇਲ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਨਾਲ ਹੋ ਗਿਆ। ਅਮਰਦਾਸ ਜੀ ਨੇ ਖਡੂਰ ਸਾਹਿਬ ਪਹੁੰਚ ਕੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਪਰ ਸੀਸ ਝੁਕਾ ਕੇ ਬੇਨਤੀ ਕਰੀ ਵੀ ਮੇਰੇ ਪਰ ਕਿਰਪਾ ਕਰ ਦਿਓ, ਮੈਨੂੰ ਆਪਣੀ ਸ਼ਰਨ 'ਚ ਲੈ ਲਓ। ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਬਾਣੀ ਨਾਲ ਜੋੜ ਦਿੱਤਾ। ਉਸ ਟਾਈਮ ਉਹਨਾਂ ਦੀ ਉਮਰ ਬਾਹਠ ਸਾਲਾਂ ਦੀ ਤੀ, ਪਰ ਉਹਨਾਂ ਦੀ ਬੜੀ ਉਮਰ ਨੇ ਬਾਣੀ ਦੇ ਲੜ ਲੱਗਣ 'ਚ ਅਤੇ ਰੱਬ ਦੇ ਸਿਮਰਨ ਕਰਨ 'ਚ ਕੋਈ ਵੀ ਰੁਕਾਵਟ ਨਹੀਂ ਪਾਈ। ਉਸੇ ਦਿਨ ਤੋਂ ਗੁਰੂ ਅਮਰਦਾਸ ਜੀ ਨੇ ਆਪਣੀ ਉੱਚੀ ਜਾਤ ਦਾ ਮਾਣ ਕਰਨਾ ਛੱਡਤਾ ਅਤੇ ਖਡੂਰ 'ਚ ਆਉਣ ਵਾਲੇ ਹਰ ਇੱਕ ਪ੍ਰਾਣੀ ਦੀ ਸੇਵਾ ਕਰਨੀ ਸ਼ੁਰੂ ਕਰਤੀ। ਗੁਰੂ ਅਮਰਦਾਸ ਜੀ ਦੇ ਮੁੱਢਲੇ ਜੀਵਨ 'ਤੇ ਸਾਨੂੰ ਇਹ ਸਿੱਖਣ ਨੂੰ ਮਿਲਦਾ ਵੀ ਕਰਮਕਾਂਡਾਂ 'ਚ ਫਸਿਆ ਹੋਇਆ ਇਨਸਾਨ ਧਰਮੀ ਹੋਣ ਦਾ ਭੁਲੇਖਾ ਪਾਲ ਲੈਂਦਾ, ਪਰ ਬਾਣੀ ਅਤੇ ਸੱਚੇ ਗਿਆਨ ਦਾ ਛਿੱਟਾ ਜਦ ਵੀ ਉਸ ਇਨਸਾਨ ਪਰ ਪੈ ਜਾਂਦਾ ਤਾਂ ਉਹਦੇ ਸਾਰੇ ਕਰਮਕਾਂਡ ਮਾਫ ਹੋ ਜਾਂਦੇ। ਅਸੀਂ ਅਕਸਰ ਦੇਖਦੇ ਹਾਂ ਵੀ ਰੋਜ਼ ਪਾਠ ਕਰਨ ਵਾਲੇ ਸਿੱਖ ਵੀ ਅਕਸਰ ਆਪਣੀ ਜ਼ਿੰਦਗੀ 'ਚ ਕਰਮਕਾਂਡਾਂ 'ਚ ਫਸੇ ਰਹਿੰਦੇ ਆ, ਜਿੱਕਣਾ ਮੱਸਿਆ, ਪੂਰਨਮਾਸੀ, ਸ਼ਨੀਦਾਨ, ਗੁਰਦੁਆਰੇ 'ਚ ਜੋਤਾਂ ਬਾਲਣੀਆਂ, ਇਤਿਹਾਸਕ ਸਰੋਵਰਾਂ ਦਾ ਪਾਣੀ ਅੰਮ੍ਰਿਤ ਸਮਝ ਕੇ ਬੋਤਲਾਂ 'ਚ ਭਰ ਕੇ ਘਰ ਨੂੰ ਲਿਜਾਣਾ। ਇਹ ਸਾਰੇ ਕਰਮਕਾਂਡ ਕਰਨ ਦਾ ਇੱਕੋ ਮਤਲਬ ਆ ਵੀ ਅਸੀਂ ਸਿਰਫ ਗੁਰਬਾਣੀ ਦਾ ਰੱਟਾ ਮਾਰਦੇ ਆ, ਪਰ ਗੁਰਬਾਣੀ ਨੂੰ ਕਦੇ ਵਿਚਾਰਿਆ ਨਹੀਂ ਅਤੇ ਸਮਝਣੇ ਦੀ ਕੋਸ਼ਿਸ਼ ਵੀ ਨਹੀਂ ਕਰੀ। ਸੰਨ ਪੰਦਰਾਂ ਸੌ ਬਵੰਜਾ ਦੇ ਜਨਵਰੀ ਮਹੀਨੇ 'ਚ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਸਿੱਖਿਆਵਾਂ ਦਾ ਪ੍ਰਚਾਰ ਕਰਨ ਵਾਸਤੇ ਪੂਰੀ ਜ਼ਿੰਮੇਵਾਰੀ ਗੁਰਗੱਦੀ ਦੇ ਰੂਪ 'ਚ ਬਖਸ਼ਤੀ।
ਗੁਰੂ ਅੰਗਦ ਦੇਵ ਜੀ ਦੇ ਦੋਨੇ ਸਾਹਿਬਜ਼ਾਦੇ ਆਹ ਗੱਲ ਨਾਲ ਬਹੁਤ ਜ਼ਿਆਦਾ ਨਾਰਾਜ਼ ਤੇ। ਮਾਤਾ ਖੀਵੀ ਜੀ ਨੇ ਉਹਨਾਂ ਦੋਹਾਂ ਨੂੰ ਬਹੁਤ ਸਮਝਾਇਆ ਵੀ ਗੁਰਗੱਦੀ ਕੋਈ ਵਿਰਾਸਤ ਦੀ ਚੀਜ਼ ਨਹੀਂ ਹੈਗੀ, ਜਿਹੜੀ ਪਿਓ ਤੋਂ ਬਾਅਦ ਸਿਰਫ ਪੁੱਤਰਾਂ ਨੂੰ ਹੀ ਮਿਲਦੀ ਆ। ਇਹ ਕੋਈ ਪੂਜਾ ਕਰਾਉਣ ਵਾਸਤੇ ਨਹੀਂ, ਸਗੋਂ ਇਹ ਤਾਂ ਇਸ ਪਰਮਾਤਮਾ ਨੂੰ ਪਾਉਣ ਦਾ ਰਸਤਾ ਦੱਸਣ ਵਾਸਤੇ ਸੌਂਪੀ ਹੋਈ ਬਹੁਤ ਬੜੀ ਜ਼ਿੰਮੇਵਾਰੀ ਹੁੰਦੀ ਆ। ਪਰ ਦੋਨੇ ਸਾਹਿਬਜ਼ਾਦਿਆਂ ਪਰ ਮਾਤਾ ਖੀਵੀ ਜੀ ਦੇ ਉਪਦੇਸ਼ ਦਾ ਕੋਈ ਵੀ ਅਸਰ ਨਹੀਂ ਹੋਇਆ। ਗੁਰੂ ਅੰਗਦ ਦੇਵ ਜੀ ਨੇ ਪਹਿਲਾਂ ਤੋਂ ਹੀ ਗੁਰੂ ਅਮਰਦਾਸ ਜੀ ਨੂੰ ਇਹ ਹਦਾਇਤ ਦੇ ਰੱਖੀ ਤੀ ਵੀ ਗੁਰਮਤਿ ਦੇ ਪ੍ਰਚਾਰ ਵਾਸਤੇ ਗੁਰੂ ਅਮਰਦਾਸ ਜੀ ਆਪਣਾ ਪੱਕਾ ਟਿਕਾਣਾ ਉਹਨਾਂ ਦੇ ਵਸਾਏ ਹੋਏ ਨਗਰ ਗੋਇੰਦਵਾਲ ਨੂੰ ਬਣਾ ਲਵੇ। ਕੁਛ ਮਹੀਨੇ ਦਾਸੂ ਜੀ ਗੁਰੂ ਬਣਨੇ ਦਾ ਨਾਟਕ ਕਰਦੇ ਰਹੇ। ਉਹ ਲੋਕਾਂ ਨੂੰ ਵਰ ਤੇ ਉਪਦੇਸ਼ ਦੇਣ ਦਾ ਢੋਂਗ ਕਰਦੇ ਤੇ। ਕੁਛ ਟਾਈਮ ਬਾਅਦ ਦਾਸੂ ਜੀ ਦਾ ਸਿਰ ਫਿਰ ਗਿਆ ਅਤੇ ਉਹਨਾਂ ਨੂੰ ਦਿਮਾਗੀ ਦੌਰੇ ਪੈਣ ਲੱਗ ਗਏ ਅਤੇ ਉਹ ਬਹੁਤ ਦੁਖੀ ਰਹਿਣ ਲੱਗ ਗਏ ਤੇ ਫਿਰ ਉਹਨਾਂ ਦੀ ਸੁਰਤ ਟਿਕਾਣੇ ਪੈਣ ਲੱਗ ਗਈ ਅਤੇ ਮਾਤਾ ਖੀਵੀ ਜੀ ਨੇ ਦਾਸੂ ਜੀ ਨੂੰ ਉਹਨਾਂ ਦੀ ਗਲਤੀ ਦਾ ਅਹਿਸਾਸ ਕਰਾ ਤਾ। ਫਿਰ ਇੱਕਣਾ ਉਹਨਾਂ ਦੇ ਨਕਲੀ ਗੁਰੂ ਬਣਨੇ ਦਾ ਡਰਾਮਾ ਖਤਮ ਹੋ ਗਿਆ। ਇਤਿਹਾਸਕਾਰਾਂ ਦੇ ਹਿਸਾਬ ਨਾਲ ਉਹਨਾਂ ਨੇ ਫਿਰ ਆਪ ਗੋਇੰਦਵਾਲ ਜਾ ਕੇ ਗੁਰੂ ਅਮਰਦਾਸ ਜੀ 'ਤੇ ਆਪਣੀ ਭੁੱਲਾਂ ਬਖਸ਼ਾਈਆਂ। ਗੁਰੂ ਅਮਰਦਾਸ ਜੀ ਨੇ ਗੁਰਗੱਦੀ ਸੰਭਾਲਣ ਤੋਂ ਬਾਅਦ ਗੁਰਮਤਿ ਦੇ ਪ੍ਰਚਾਰ ਵਾਸਤੇ ਬਹੁਤ ਸਾਰੇ ਉਪਰਾਲੇ ਕਰਨੇ ਸ਼ੁਰੂ ਕਰਤੇ ਤੇ। ਬ੍ਰਾਹਮਣ ਅਤੇ ਮੌਲਵੀ ਜਿਹੜੇ ਪਖੰਡ ਕਰਕੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਠੱਗਦੇ ਹੁੰਦੇ ਤੇ, ਲੋਕਾਂ ਨੇ ਗੁਰੂ ਅਮਰਦਾਸ ਜੀ ਦੀ ਸ਼ਰਨ 'ਚ ਆ ਕੇ ਉਹਨਾਂ ਸਾਰਿਆਂ ਦਾ ਖਹਿੜਾ ਛੱਡਤਾ। ਇਸੇ ਗੱਲ ਕਰਕੇ ਬ੍ਰਾਹਮਣ ਅਤੇ ਮੌਲਵੀ ਗੁਰੂ ਅਮਰਦਾਸ ਜੀ 'ਤੇ ਖਿਝਣ ਲੱਗ ਗਏ ਤੇ। ਗੁਰੂ ਅੰਗਦ ਦੇਵ ਜੀ ਦੇ ਦੂਜੇ ਸਾਹਿਬਜ਼ਾਦੇ ਦਾਤੂ ਜੀ ਦੇ ਰੂਪ 'ਚ ਗੁਰੂ ਘਰ 'ਚ ਵਿਘਨ ਪਾਉਣ ਵਾਸਤੇ ਮੌਲਵੀ ਅਤੇ ਬ੍ਰਾਹਮਣਾਂ ਦੇ ਹੱਥਾਂ 'ਚ ਇੱਕ ਚੰਗਾ ਹਥਿਆਰ ਆ ਗਿਆ ਤਾ। ਦਾਤੂ ਜੀ ਇੱਕ ਦਿਨ ਸ਼ਾਮ ਨੂੰ ਆਪਣੇ ਝੋਲੀ ਚੱਕਾਂ ਨਾਲ ਅਤੇ ਬ੍ਰਾਹਮਣਾਂ ਦੇ ਟੋਲੇ ਨਾਲ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੇ ਚੱਲ ਰਹੇ ਦੀਵਾਨ 'ਚ ਪਹੁੰਚ ਗਏ। ਗੁਰੂ ਅਮਰਦਾਸ ਜੀ ਦੇ ਦੀਵਾਨ 'ਚ ਰੌਣਕ ਅਤੇ ਗੁਰੂ ਸ਼ੋਭਾ ਦੇਖ ਕੇ ਉਹ ਹੋਰ ਵੀ ਜ਼ਿਆਦਾ ਖਿਝ ਗਏ ਅਤੇ ਬਹੁਤ ਜ਼ਿਆਦਾ ਭੜਕ ਗਏ। ਗੁੱਸੇ 'ਚ ਆ ਕੇ ਦਾਤੂ ਜੀ ਨੇ ਭਰੇ ਦੀਵਾਨ 'ਚ ਚੌਂਕੀ ਉੱਪਰ ਬੈਠੇ ਗੁਰੂ ਅਮਰਦਾਸ ਜੀ ਨੂੰ ਲੱਤ ਮਾਰ ਕੇ ਚੌਂਕੀ ਦੇ ਥੱਲੇ ਗੇਰਤਾ ਅਤੇ ਉਹ ਆਪੇ ਗੁਰਗੱਦੀ ਪਰ ਬੈਠ ਗਏ। ਗੁਰੂ ਅਮਰਦਾਸ ਜੀ ਨੇ ਆਪਣੇ ਸਹਿਜ ਸੁਭਾਅ ਅਤੇ ਸਹਿਣਸ਼ੀਲਤਾ ਦਾ ਸਬੂਤ ਦਿੱਤਾ ਅਤੇ ਦਾਤੂ ਜੀ ਨੂੰ ਕੁਝ ਵੀ ਨਹੀਂ ਕਿਹਾ। ਸਗੋਂ ਗੁਰੂ ਅਮਰਦਾਸ ਜੀ ਨੇ ਦਾਤੂ ਜੀ ਦਾ ਪੈਰ ਘੁੱਟਦੇ ਹੋਏ ਕਿਹਾ, ਬੁੱਢੇ ਦੇ ਕੈੜੇ ਸਰੀਰ ਪਰ ਆਪਣਾ ਕੋਮਲ ਪੈਰ ਮਾਰਨੇ ਕਰਕੇ ਤੁਹਾਡੇ ਸੱਟ ਵੱਜ ਗਈ ਹੋਣੀ, ਮੈਂ ਤੁਹਾਡੇ ਪੈਰ ਦਬਾ ਦਿੰਦਾ। ਲੱਗਦਾ ਤੁਹਾਨੂੰ ਮੇਰੇ 'ਤੇ ਕੋਈ ਦੁੱਖ ਲੱਗਿਆ ਜਾਂ ਕੋਈ ਗਿਲਾ ਸ਼ਿਕਵਾ ਹੈ, ਜਿਹਦੇ ਕਰਕੇ ਤੁਹਾਨੂੰ ਮੇਰੇ ਲੱਤ ਮਾਰਨੀ ਪੈ ਗਈ। ਪੱਥਰ ਦਿਲ ਦਾਤੂ ਜੀ ਪਰ ਗੁਰੂ ਅਮਰਦਾਸ ਜੀ ਦੀ ਨਿਮਰਤਾ ਅਤੇ ਮਿਠਾਸ ਦਾ ਉਲਟਾ ਅਸਰ ਪਿਆ। ਉਹਨਾਂ ਨੇ ਗੁਰੂ ਅਮਰਦਾਸ ਜੀ ਦੀ ਨਿਮਰਤਾ ਨੂੰ ਉਹਨਾਂ ਦੀ ਕਮਜ਼ੋਰੀ ਅਤੇ ਡਰ ਸਮਝ ਕੇ ਉਹਨਾਂ ਨੂੰ ਝਿੜਕ ਕੇ ਕਿਹਾ, ਗੁਰਗੱਦੀ ਦਾ ਅਸਲੀ ਵਾਰਸ ਮੈਂ ਹਾਂ। ਸਾਨੂੰ ਜਿੰਨੀ ਸੇਵਾ ਦੀ ਲੋੜ ਤੀ ਉਹ ਅਸੀਂ ਤੁਹਾਡੇ 'ਤੇ ਕਰਵਾ ਲਈ। ਹੁਣ ਤੁਹਾਡੀ ਕੋਈ ਵੀ ਹੋਰ ਸੇਵਾ ਨਹੀਂ ਚਾਹੀਦੀ ਸਾਨੂੰ।
ਹੁਣ ਮੈਂ ਤੁਹਾਨੂੰ ਇਹੀ ਹੁਕਮ ਦਿੰਦਾ ਵੀ ਇਹ ਨਗਰ ਛੱਡ ਦਿਓ, ਕਿਉਂਕਿ ਗੁਰਗੱਦੀ ਦਾ ਅਸਲੀ ਵਾਰਸ ਆ ਗਿਆ ਏ। ਗੁਰੂ ਅਮਰਦਾਸ ਜੀ ਨੇ ਇੱਥੇ ਇੱਕ ਬੜਾ ਹੀ ਮਨੋਵਿਗਿਆਨਕ ਤਰੀਕਾ ਵਰਤਿਆ। ਗੁਰੂ ਅਮਰਦਾਸ ਜੀ ਰਾਤੋਂ ਰਾਤ ਉੱਥੇ ਤੇ ਵਾਪਸ ਆਪਣੇ ਪਿੰਡ ਬਸਾਰਕੇ ਆ ਗਏ। ਗੁਰੂ ਅਮਰਦਾਸ ਜੀ ਦੇ ਉੱਠ ਕੇ ਜਾਣ ਤੋਂ ਬਾਅਦ ਸੰਗਤਾਂ ਵੀ ਇੱਕ ਇੱਕ ਕਰਕੇ ਚਲੀਆਂ ਗਈਆਂ ਉੱਥੇ ਤੇ। ਕੁਝ ਬ੍ਰਾਹਮਣ ਅਤੇ ਮੌਲਵੀ ਨਾਲੇ ਕੁਝ ਝੋਲੀ ਚੱਕ ਕੇ ਉੱਥੇ ਰਹਿ ਗਏ। ਇੱਕ ਨਗਰ ਦਾ ਚੌਧਰੀ ਮਰਵਾਹਾ ਵੀ ਉੱਥੇ ਰਹਿ ਗਿਆ, ਜਿਹੜਾ ਗੋਵਿੰਦੇ ਦਾ ਪੁੱਤਰ ਤਾ। ਦੋ ਚਾਰ ਦਿਨ ਨਗਰ 'ਚ ਦੀਵਾਨ ਸਜਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰੀ ਗਈ। ਚੌਧਰੀ ਮਰਵਾਹਾ ਵੀ ਜ਼ੋਰ ਲਾ ਹਟਿਆ, ਪਰ ਇੱਕ ਵੀ ਜਣੇ ਨੇ ਦਾਤੂ ਜੀ ਅੱਗੇ ਮੱਥਾ ਨਹੀਂ ਟੇਕਿਆ। ਗੋਇੰਦਵਾਲ 'ਚ ਦਾਤੂ ਜੀ ਨੇ ਬੁਰੀ ਤਰ੍ਹਾਂ ਜਲੀਲ ਹੋ ਕੇ ਖਡੂਰ ਸਾਹਿਬ ਜਾਣ ਦਾ ਸੋਚਿਆ। ਖਡੂਰ ਸਾਹਿਬ ਜਾਣ ਤੋਂ ਪਹਿਲਾਂ ਉਹਨਾਂ ਨੇ ਗੋਇੰਦਵਾਲ ਦੇ ਡੇਰੇ 'ਚ ਜੋ ਵੀ ਮਾਲ ਉਹਨਾਂ ਦੇ ਹੱਥ ਲੱਗਿਆ, ਉਹ ਸਾਰਾ ਖੱਚਰਾਂ ਪਰ ਲੱਦ ਲਿਆ ਅਤੇ ਖਡੂਰ ਸਾਹਿਬ ਕੰਨੀ ਨੂੰ ਚੱਲ ਪਏ। ਪਰ ਜਿੰਨਾ ਵੀ ਮਾਲ ਤਾ, ਉਹ ਖਡੂਰ ਸਾਹਿਬ ਪਹੁੰਚਣ ਤੋਂ ਪਹਿਲਾਂ ਹੀ ਰਸਤੇ 'ਚ ਧਾੜਵੀਆਂ ਨੇ ਲੁੱਟ ਲਿਆ। ਧਾੜਵੀਆਂ ਨਾਲ ਹੋਈ ਮੁੱਠਭੇੜ 'ਚ ਦਾਤੂ ਜੀ ਦੇ ਪੈਰ ਪਰ ਬਹੁਤ ਡੂੰਘੀ ਸੱਟ ਲੱਗ ਗਈ ਅਤੇ ਉਸ ਸੱਟ ਦਾ ਦਰਦ ਫਿਰ ਕਈ ਸਾਲਾਂ ਤੱਕ ਦਾਤੂ ਜੀ ਨੂੰ ਰਿਹਾ। ਦਾਤੂ ਜੀ ਅਤੇ ਦਾਸੂ ਜੀ ਨਾਲ ਜੁੜੀਆਂ ਗੱਲਾਂ ਅਤੇ ਵਾਰਦਾਤਾਂ 'ਤੇ ਸਾਨੂੰ ਇਹ ਸਿੱਖਣ ਨੂੰ ਮਿਲਦਾ ਵੀ ਅੱਜ ਦੇ ਟਾਈਮ 'ਚ ਵੀ ਕਈ ਪਖੰਡੀ ਬਾਬੇ ਡੇਰਿਆਂ ਪਰ ਦੇਹਧਾਰੀ ਗੁਰੂ ਦੀ ਪੂਜਾ ਨੂੰ ਵਧਾ ਫੁਲਾ ਰਹੇ ਆ। ਪਰ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਜਿਸ ਤਰ੍ਹਾਂ ਪੁਰਾਣੇ ਟਾਈਮ 'ਚ ਸਿੱਖਾਂ ਨੇ ਦਾਸੂ ਜੀ ਅਤੇ ਦਾਤੂ ਜੀ ਦਾ ਵਿਰੋਧ ਕਰਿਆ ਤਾ, ਉਹਨਾਂ ਦੇ ਪ੍ਰਭਾਵ ਥੱਲੇ ਨਹੀਂ ਤੇ ਆਏ, ਉਸੇ ਤਰ੍ਹਾਂ ਅੱਜ ਵੀ ਸਾਨੂੰ ਇਤਿਹਾਸ 'ਤੇ ਸੇਧ ਲੈਣ ਦੀ ਜ਼ਰੂਰਤ ਆ ਅਤੇ ਸਾਨੂੰ ਵੀ ਦੇਹਧਾਰੀ ਗੁਰੂਆਂ ਦੇ ਡੇਰਿਆਂ ਪਰ ਜਾਣਾ ਛੱਡ ਦੇਣਾ ਚਾਹੀਦਾ। ਜਦ ਇਹਨਾਂ ਦੇ ਡੇਰੇ ਖਾਲੀ ਹੋ ਜੂਗੇ ਤਾਂ ਇਹ ਆਪੇ ਭੱਜ ਜੂਗੇ। ਗੁਰੂ ਅਮਰਦਾਸ ਜੀ ਨੇ ਸੰਨ ਪੰਦਰਾਂ ਸੌ ਅਠਵੰਜਾ ਈਸਵੀ 'ਚ ਬਹੁਤ ਬੜਾ ਪ੍ਰਚਾਰ ਕਰਿਆ ਤਾ। ਇਸ ਪ੍ਰਚਾਰ ਦੌਰੇ ਦਾ ਪੂਰਾ ਵੇਰਵਾ ਤੁਖਾਰੀ ਰਾਗ 'ਚ ਗੁਰੂ ਰਾਮਦਾਸ ਜੀ ਨੇ ਦਿੱਤਾ ਹੋਇਆ। ਇਸ ਸ਼ਬਦ ਦਾ ਮੈਂ ਤੁਹਾਨੂੰ ਅਰਥ ਦੱਸ ਦਿੰਦਾ, ਜੋ ਕੁਝ ਇਸ ਤਰ੍ਹਾਂ ਹੈ। ਜਨਤਾ ਵਾਸਤੇ ਗੁਰੂ ਅਮਰਦਾਸ ਜੀ ਦਾ ਦਰਸ਼ਨ ਤੀਰਥਾਂ ਦਾ ਇਸ਼ਨਾਨ ਤਾ। ਗੁਰੂ ਅਮਰਦਾਸ ਜੀ ਨੇ ਆਪਣੇ ਉੱਚੇ ਸੁੱਚੇ ਅਸੂਲਾਂ ਦੇ ਪ੍ਰਚਾਰ ਨਾਲ ਲੋਕਾਂ ਦੇ ਵਹਿਮਾਂ ਭਰਮਾਂ ਅਤੇ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਤਾ। ਗੁਰੂ ਅਮਰਦਾਸ ਜੀ ਦੇ ਇਸ ਪ੍ਰਚਾਰਕ ਦੌਰੇ ਦੇ ਟਾਈਮ ਬਹੁਤ ਜ਼ਿਆਦਾ ਗਿਣਤੀ 'ਚ ਗੁਰਸਿੱਖ ਅਤੇ ਸਤਸੰਗੀ ਉਹਨਾਂ ਦੇ ਨਾਲ ਤੁਰੇ ਤੇ ਹੋਰ ਵੀ ਬਹੁਤ ਲੋਕ ਭਾਰੀ ਇਕੱਠ ਨਾਲ ਗੁਰੂ ਅਮਰਦਾਸ ਜੀ ਦੇ ਨਾਲ ਜੁੜ ਰਹੇ ਤੇ। ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੇ ਕੁਰੂਕਸ਼ੇਤਰ ਦਾ ਦੌਰਾ ਕਰਿਆ ਤਾ। ਉੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਗੁਰੂ ਅਮਰਦਾਸ ਜੀ 'ਤੇ ਗੁਰਮਤਿ ਦਾ ਉਪਦੇਸ਼ ਲਿਆ। ਆਮ ਲੋਕਾਂ ਤੋਂ ਇਲਾਵਾ ਜੋਗੀ, ਦਿਗੰਬਰ, ਸੰਨਿਆਸੀ ਵਰਗੇ ਹੋਰ ਬਹੁਤ ਸਾਰੇ ਭੇਖਾਂ ਦੇ ਧਾਰਮਿਕ ਆਗੂਆਂ ਨੇ ਗੁਰੂ ਅਮਰਦਾਸ ਜੀ ਦੇ ਨਾਲ ਗੋਸ਼ਟਾਂ ਕਰੀਆਂ ਤੀਆਂ। ਇਹ ਤੋਂ ਬਾਅਦ ਗੁਰੂ ਅਮਰਦਾਸ ਜੀ ਜਮਨਾ ਨਦੀ ਦੇ ਕੰਢਿਆਂ ਪਰ ਹੋਣ ਵਾਲੇ ਇਕੱਠਾਂ 'ਚ ਗੁਰਮਤਿ ਪ੍ਰਚਾਰ ਕਰਨ ਗਏ। ਉੱਥੇ ਗੁਰੂ ਅਮਰਦਾਸ ਜੀ ਦਾ ਪ੍ਰਚਾਰ ਦਾ ਬਹੁਤ ਪ੍ਰਭਾਵ ਪਿਆ। ਉਹ ਤੋਂ ਬਾਅਦ ਗੁਰੂ ਅਮਰਦਾਸ ਜੀ ਗੰਗਾ ਦਰਿਆ ਕੋਲ ਪਹੁੰਚ ਗਏ। ਬਹੁਤ ਭਾਰੀ ਗਿਣਤੀ 'ਚ ਜਗਿਆਸੂ ਗੁਰੂ ਨਾਨਕ ਦੇਵ ਜੀ ਦੇ ਝੰਡੇ ਥੱਲੇ ਆ ਗਏ।
ਇਹ ਤੋਂ ਬਾਅਦ ਗੁਰੂ ਅਮਰਦਾਸ ਜੀ ਆਪਣੀ ਸੰਗਤ ਦੇ ਨਾਲ ਕੰਖਲ ਆ ਗਏ ਅਤੇ ਜਿੱਥੇ ਉਸ ਨਗਰ ਦੇ ਮੁਖੀ ਲੋਕਾਂ, ਧਾਰਮਿਕ ਆਗੂਆਂ ਅਤੇ ਵਿਦਵਾਨਾਂ ਨੇ ਗੁਰੂ ਉਪਦੇਸ਼ ਗ੍ਰਹਿਣ ਕਰਿਆ। ਗੁਰੂ ਅਮਰਦਾਸ ਜੀ ਨੇ ਸਭ ਲੋਕਾਂ ਨੂੰ ਸਮਝਾਇਆ ਵੀ ਇਨਸਾਨ ਦੇ ਸਭ ਤੋਂ ਬੜੇ ਦੁਸ਼ਮਣ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਆ ਅਤੇ ਇਹ ਸਾਰੇ ਸਿਰਫ ਗੁਰੂ ਦੀ ਸਿੱਖਿਆ ਨਾਲ ਹੀ ਖਤਮ ਕਰ ਸਕਦੇ ਆ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਇੱਦਾਂ ਦੀਆਂ ਹੋਰ ਵੀ ਇਤਿਹਾਸ ਨਾਲ ਜੁੜੀਆਂ ਹੋਈਆਂ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।